ਇਹਨਾਂ ਦੀ ਲਾਸਟ ਫਿਲਮ ਇਹ ਸੀਗੀ। ਇਹ ਇਸ ਚੀਜ਼ ਨੂੰ ਅਸੀਂ ਮੰਨ ਲਓ ਜਿਵੇਂ ਕਹਦੀਏ ਉਹ ਕਰਨ ਵਾਸਤੇ, ਲੋਕਾਂ ਨੂੰ ਉਜਾਗਰ ਕਰਨ ਵਾਸਤੇ ਵੀ ਯਾਰ ਹੋ ਨਾ ਸੀ ਉਹਨਾਂ ਦੀ ਲਾਸਟ ਫਿਲਮ ਤਾਂ ਤੁਸੀਂ ਦੇਖ ਲਓ ਇੱਕ ਵਾਰੀ। ਤੇ ਫਿਰ ਅਸੀਂ ਸਿਆਮਾ ਅਤਰ ਦੇ ਉੱਪਰ ਨਾ ਕੁਛ ਨਾ ਕੁਛ ਜਿੰਨਾ ਕੁ ਅਸੀਂ ਕਰ ਸਕਦੇ ਸੀ ਕੀਤਾ।
ਇੰਨੀ
ਬਾਕੀ ਵੀਰਾ ਆਪ ਬਹੁਤ ਸਿਆਣਾ ਸਿਆਣਾ ਸੀ ਤੇ ਬਾਈ ਦੇ ਅਸੀਂ ਪੈੜਾਂ ਤੇ ਪੈਰ ਧਰਦੇ ਹਾਂ। ਜਿਵੇਂ ਬਾਈ ਸੋਹਣਾ ਸੋਹਣਾ ਗਾਉਂਦਾ, ਸੋਹਣਾ ਡਰੈਸਅਪ ਕਰਦਾ, ਅਸੀਂ ਵੀ ਕੋਸ਼ਿਸ਼ ਕਰੀਦੀ ਬਾਈ ਵਾਂਗੂ ਗਾਈਏ, ਬਾਈ ਵਾਂਗੂ ਕਹਿ ਲਓ ਡਰੈਸਅਪ ਕਰੀਏ। ਬਾਈ ਦੇ ਜਿਹੜੇ ਬੋਲ ਜਾਂ ਬਾਈ ਦਾ ਤਰੀਕਾ ਮਿਲਣ ਦਾ, ਉਹ ਹਰੇਕ ਦੇ ਦਿਲ 'ਚ ਘਰ ਕਰ ਜਾਂਦਾ ਸੀ, ਕਿਉਂਕਿ ਸਾਡੇ ਟੀਮ 'ਚ ਇੱਕ ਹੋਣ ਕਰਕੇ ਤੇ ਇੱਕੋ ਲਾਈਨ ਜਿਹੜੇ ਲਾਈਵ ਸ਼ੋਆਂ ਦੇ ਕਰਕੇ ਅਸੀਂ ਰਸਤੇ 'ਚ ਵੀ ਬੜੀ ਵਾਰ ਮਿਲੇ ਹਾਂ। ਕਈ ਵਾਰ ਕਈ ਚੀਜ਼ਾਂ ਦਾ ਬਾਈ ਹੁਣਾਂ ਕੋਲ ਪੁੱਛਿਆ।
ਉਹਨਾਂ ਨੂੰ ਅਸੀਂ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇੰਨਾ ਕੁ ਉਹਨੂੰ ਉਚਾਈਆਂ ਤੇ ਲੈ ਜਾਈਏ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਕੋਈ ਭੁੱਲ ਨਾ ਸਕੇ।
ਲੋਕ ਪਰਿਵਾਰ ਦੇ ਨਾਲ ਖੜੇ, ਪਰ ਅਸਲ ਸ਼ਰਧਾਂਜਲੀ 28 ਤਰੀਕ ਨੂੰ ਹੋਣੀ ਆ। ਜਿਹੜੇ ਜਿਹੜੇ ਫਿਲਮ ਦੇਖਣ ਜਾਣਗੇ, ਬਸ ਉਹਨਾਂ ਦੀ ਸ਼ਰਧਾਂਜਲੀ ਮੰਨੀ ਜਾਊਗੀ। ਸੋ ਸਾਰਿਆਂ ਨੂੰ ਇਹੀ ਬੇਨਤੀ ਆ, 28 ਤਰੀਕ ਨੂੰ ਜ਼ਰੂਰ ਸਿਨੇਮਾ ਘਰਾਂ 'ਚ ਫਿਲਮ ਵੇਖਣ ਜਾਇਓ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਬਾਈ ਦੇ ਨਾਲ ਪਹਿਲਾਂ ਵੀ ਸੀਗੇ ਤੇ ਹੁਣ ਵੀ ਆ ਤੇ ਗਾਂਹ ਵੀ ਹਮੇਸ਼ਾ ਨਾਲ ਰਵਾਂਗੇ। ਤੇ ਅੱਜ ਅਸੀਂ ਫਿਲਮ ਨੂੰ ਸਪੋਰਟ ਕਰਨ ਆਏ ਆ। ਤੇ ਮੈਂ ਹਮੇਸ਼ਾ ਇਹੀ ਗੱਲ ਸੋਚਦਾ ਸੀਗਾ ਕਿ ਵੀ ਬੰਦਾ ਥੀਏਟਰ ਡਿਪਾਰਟਮੈਂਟ ਚੋਂ ਆਇਆ ਤੇ ਪੰਜਾਬੀ ਇੰਡਸਟਰੀ ਵਿੱਚ, ਫਿਲਮੀ ਇੰਡਸਟਰੀ ਵਿੱਚ ਨਹੀਂ ਆਇਆ। ਮੇਰੇ ਮਨ 'ਚ ਹਮੇਸ਼ਾ ਸੀਗਾ ਤੇ ਬਟ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਫਿਲਮ ਬਣੀ ਪਈ ਆ। ਤੂੰ ਤੇ ਮੈਂ ਨੀ ਨੇਚਰ ਦੇ ਆਂ ਡਿੱਟੋ ਜਿਹੇ, ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ, ਹੋ ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ।
ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। ਅਸੀਂ ਲੰਘ ਰਹੇ ਸੀ ਤਾਂ ਵਿਰਸਾ ਢਾਬਾ, ਜਿਹੜਾ ਕਿ ਅਸੀਂ ਜਦੋਂ ਚੰਡੀਗੜ੍ਹ ਮੋਹਾਲੀ ਤੋਂ ਫਤਿਹਗੜ੍ਹ ਸਾਹਿਬ ਰੋਡ ਵੱਲ ਜਾਂਦੇ ਤਾਂ ਸਾਰੇ ਇੱਥੇ ਆਉਂਦੇ ਨੇ। ਤਾਂ ਅਸੀਂ ਸਿਆਮਾ ਇੱਤਰ, ਜਿਨ੍ਹਾਂ ਦਾ ਦੁਨੀਆ 'ਚ ਹੁਣ ਪੂਰਾ ਵੱਡਾ ਨਾਮ ਹੈਗਾ, ਮਲੇਰਕੋਟਲੇ ਤੋਂ ਜਾਣੇ ਜਾਂਦੇ, ਜਿਨ੍ਹਾਂ ਦਾ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਉਹਨਾਂ ਦਾ ਇੱਤਰ ਦੇ ਨਾਮ ਨਾਲ ਜਾਣੇ ਜਾਂਦੇ ਨੇ। ਤੇ ਇੱਥੇ ਅੱਜ ਇੰਨੀ ਭੀੜ ਲੱਗੀ ਹੋਈ ਸੀ ਤਾਂ ਅਸੀਂ ਇੱਥੇ ਦੇਖਿਆ ਕਿ ਇੱਥੇ ਲੋਕਾਂ ਤੋਂ ਪੁੱਛਿਆ ਕਿ ਸਾਰੀ ਮੋਹਾਲੀ, ਚੰਡੀਗੜ੍ਹ, ਖਰੜ ਸਾਰਾ ਮੇਲਾ ਇੱਥੇ ਹੀ ਉਤਰਿਆ ਹੋਇਆ। ਇੱਕ ਵਾਰੀ ਵਿਖਾਓ ਯਾਰ ਰਾਜਵੀਰ, ਸਾਰੇ ਦਿਖਾਓ ਵੀ ਕਿੰਨਾ ਰਸ਼ ਵੇਖੋ ਇੱਥੇ ਦਾ, ਕਿਆ ਬਾਤ ਹੈ, ਮਹਿਕਾਂ ਹੀ ਮਹਿਕਾਂ ਹੋਈਆਂ ਮੇਰੇ ਅੰਦਰ। ਤੇ ਦੂਸਰੇ ਪਾਸੇ ਅਸੀਂ ਸ਼ਾਮਾ ਜੀ ਸਾਡੇ ਨਾਲ ਹੈਗੇ ਨੇ। ਸ਼ਾਮਾ ਜੀ, ਅੱਜ ਤਾਂ ਮਹਿਕਾਂ ਹੀ ਖਿਲਾਰੀਆਂ ਪਈਆਂ ਨੇ, ਮੇਲਾ ਸਾਰਾ ਪੰਜਾਬ ਹੀ ਇੱਥੇ ਇਕੱਠਾ ਕਰ ਲਿਆ ਤੁਸੀਂ।
ਇਹ ਰੱਬ ਦਾ ਸ਼ੁਕਰ ਹੈ ਜੀ। ਪਰ ਇਹ ਨਾ ਇੱਕ ਜਿਵੇਂ ਕਹਿੰਦੇ ਨਹੀਂ ਹੁੰਦੇ ਹੈਗੇ, ਜਿਹੜਾ ਇਹ ਇਕੱਠ ਹੈ ਇਹ ਇਸ ਤਰ੍ਹਾਂ ਦਾ ਹੈ ਕਿ ਸਾਡੇ ਵਿਛੜੇ ਹੋਏ ਭਰਾ ਹਨਾ ਰਾਜਵੀਰ ਜੀ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇ।
ਮੈਂ ਉਹੀ ਦੇਖ ਰਿਹਾ ਸੀ, ਇਹ ਤੁਸੀਂ ਇੱਕ ਮਿੰਟ, ਜਿਹੜਾ ਪੋਸਟਰ ਲਗਾ ਰੱਖਿਆ ਹੈ, ਇਹ ਰਾਜਵੀਰ ਦਾ ਫਿਲਮ ਦਾ ਪੋਸਟਰ ਹੈ ਤੇ ਇਹ ਤੁਸੀਂ ਦੁਕਾਨ ਤੇ ਕਿਉਂ ਲਗਾ ਰੱਖਿਆ?
ਦੇਖੋ, ਵਿਰਸਾ ਢਾਬਾ ਤੇ ਨਾ ਸਿਆਮਾ ਅਤਰ ਦੀ ਬ੍ਰਾਂਚ ਹੈਗੀ ਹੈ ਨਾ, ਪਰ ਸਾਨੂੰ ਇਹ ਸੀਗਾ ਵੀ ਵੀਰ ਜੀ ਨਾ ਦੁਨੀਆ ਦੇ ਵਿੱਚੋਂ ਜਦੋਂ ਗਏ ਨੇ, ਇਹ ਪੰਜਾਬ ਨੂੰ ਬਹੁਤ ਕੁਝ ਦੇ ਕੇ ਗਏ ਨੇ, ਸਾਡੀ ਵਿਰਾਸਤ ਨੂੰ ਸਾਡੇ ਨਾਲ ਜੋੜ ਕੇ ਗਏ ਨੇ, ਬਹੁਤ ਕੁਝ ਕਰਕੇ ਗਏ ਨੇ। ਜਦੋਂ ਇਹ ਦੁਨੀਆ ਤੋਂ ਗਏ।
ਇਹਨਾਂ ਦੀ ਲਾਸਟ ਫਿਲਮ ਇਹ ਸੀਗੀ। ਪਰ ਇਹ ਇਸ ਚੀਜ਼ ਨੂੰ ਅਸੀਂ ਮੰਨ ਲਓ ਜਿਵੇਂ ਕਹਿ ਦਈਏ ਉਹ ਕਰਨ ਵਾਸਤੇ, ਲੋਕਾਂ ਨੂੰ ਉਜਾਗਰ ਕਰਨ ਵਾਸਤੇ ਵੀ ਯਾਰ ਹੋ ਨਾ ਸੀ ਉਹਨਾਂ ਦੀ ਲਾਸਟ ਫਿਲਮ ਤਾਂ ਤੁਸੀਂ ਦੇਖ ਲਓ ਇੱਕ ਵਾਰੀ। ਤੇ ਫਿਰ ਅਸੀਂ Sayama Attars ਦੇ ਉੱਪਰ ਨਾ ਕੁਛ ਨਾ ਕੁਛ ਜਿੰਨਾ ਕੁ ਅਸੀਂ ਕਰ ਸਕਦੇ ਅਸੀਂ ਕੀਤਾ।
ਇੰਨੀ ਦੁਨੀਆ ਤੁਹਾਡੇ ਕੋਲ ਆਉਂਦੀ ਵੇਖੋ, ਤੇ ਤੁਸੀਂ ਮਤਲਬ ਇੱਕ ਦਿਲ ਹੁੰਦਾ ਹੈ ਕਿ ਤੁਸੀਂ ਮੁਸਲਮਾਨ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਸਿੱਖ, ਪਰ ਅਸੀਂ ਜਿਹੜੇ ਤੁਹਾਡਾ ਦੇਖ ਰਹੇ ਹਾਂ ਸਾਰੇ ਮਜ਼ਹਬ ਨੂੰ ਤੁਸੀਂ ਕਹਿੰਦੇ ਵੀ ਤੁਸੀਂ ਅੱਗੇ ਵਧੋ, ਅਸੀਂ ਤੁਹਾਨੂੰ ਕੰਮ ਕਰਾਉਣ ਲਈ ਅੱਗੇ ਹੈਗੇ ਆ। ਇਹ ਤੁਹਾਡਾ ਕੀ ਸੰਦੇਸ਼ਾ ਹੈਗਾ?
ਦੇਖੋ ਜੀ, ਸਾਡੇ ਖੂਨ ਦਾ ਰੰਗ ਤਾਂ ਲਾਲ ਹੀ ਹੈ ਨਾ ਦੋਨਾਂ ਦਾ। ਤੇ ਹੁਣ ਮਸਲਾ ਕੀ ਹੈ, ਅਸੀਂ ਜਿਹੜੇ ਹੈਗੇ ਆ ਪੰਜਾਬੀ ਲੋਕ, ਅਸੀਂ ਆਪਸ 'ਚ ਮਿਲ ਜੁਲ ਕੇ ਹੀ ਰਹਿਣਾ ਚਾਹੁੰਦੇ ਹਾਂ ਔਰ ਇਹੀ ਸਾਡਾ ਰਹਿੰਦਾ ਹਮੇਸ਼ਾ ਤੋਂ ਵੀ ਅਸੀਂ ਕੁਝ ਵੀ ਹੈ, ਸਾਡਾ ਜਿਹੜਾ ਆਪਸੀ ਭਾਈਚਾਰਾ ਸਾਡਾ ਪੂਰਾ ਕਾਇਮ ਰਹੇ। ਔਰ ਦੂਸਰੀ ਬਾਤ ਜਿਹੜੀ ਹੈਗੀ ਹੈ, ਵੀਰ ਜੀ ਨੇ ਜਿਹੜੇ ਇਹਨਾਂ ਨੇ ਪੰਜਾਬ ਨੂੰ ਦਿੱਤਾ ਬਹੁਤ ਕੁਝ ਹੈ। ਦੇਖੋ, ਪੰਜਾਬ ਵਾਸਤੇ, ਪੰਜਾਬ ਦੇ ਕਲਚਰ ਨੂੰ ਬਚਾਉਣ ਵਾਸਤੇ ਬਹੁਤ ਕੁਝ ਦਿੱਤਾ। ਹੁਣ ਮਸਲਾ ਕਿੱਥੇ ਆ ਗਿਆ ਵੀ ਜਦੋਂ ਇਹ ਇਸ ਦੁਨੀਆ ਤੋਂ ਚਲੇ ਗਏ, ਇਹਨਾਂ ਦੀ ਲਾਸਟ ਫਿਲਮ ਨੂੰ ਕਮ ਸੇ ਕਮ 28 ਤਾਰੀਖ ਨੂੰ ਲੋਕ ਦੇਖਣ ਤਾਂ ਚਲੇ ਜਾਣ ਇੱਕ ਵਾਰੀ, ਹੈਨਾ।
ਬਿਲਕੁਲ, ਬੜੀ ਵੱਡਾ ਉਪਰਾਲਾ। ਤੇ ਵੇਖੋ ਅੱਜ ਇੰਨੀ ਤੁਹਾਡੇ ਕੋਲ ਹਮੇਸ਼ਾ ਸੈਬੀ ਬਾਈ ਆਏ ਨੇ ਇੱਕ ਪੰਜਾਬੀ। ਸਭ ਤੋਂ ਪਹਿਲਾਂ ਬਾਈ ਜੀ ਮੁਬਾਰਕਾਂ ਹੋਣ, ਤੁਸੀਂ ਵੀ ਸ਼ਾਮਾ ਕੋਲ ਪਹੁੰਚੇ ਅੱਜ।
ਸਤਿ ਸ਼੍ਰੀ ਅਕਾਲ ਜੀ ਵੱਲੋਂ ਸਾਰਿਆਂ ਨੂੰ ਬਹੁਤ ਧੰਨਵਾਦ। ਤੇ ਆਪਾਂ ਸਾਰੇ ਜਣੇ ਇਕੱਤਰ ਹੋਏ ਆ ਰਾਜਵੀਰ ਜਵੰਦੇ ਵੀਰੇ ਦੀ ਜਿਹੜੀ ਮੂਵੀ ਆ ਰਹੀ ਹੈ Yamla, ਤੇ 28 ਨਵੰਬਰ ਨੂੰ ਇਹ ਸਾਡੀ ਟੀਮ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਜਸ ਰੈਕਰਡਸ ਦੀ ਸਾਰੀ ਟੀਮ ਵੱਲੋਂ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਜ਼ਰੂਰ ਜਿਹੜੀ ਵੀਰੇ ਦੀ ਇੱਕ ਯਾਦ ਆ, ਆਪਾਂ ਨੂੰ ਸਾਰੇ ਜਣੇ ਬੜੇ ਸੋਹਣੇ ਢੰਗ ਨਾਲ ਦੇਖ ਕੇ ਆਈਏ। ਇਹਦੇ ਨਾਲ ਵੀਰੇ ਨੂੰ ਤੇ ਵੀਰੇ ਦੇ ਪਰਿਵਾਰ ਨੂੰ ਖੁਸ਼ੀ ਮਹਿਸੂਸ ਹੋਊਗੀ, ਚੰਗਾ ਲੱਗੂਗਾ ਉਹਨਾਂ ਨੂੰ। ਤੇ ਐਦਾਂ ਹੀ ਆਪਾਂ ਉਹਨਾਂ ਨੂੰ, ਵੀਰੇ ਹੋਣਾਂ ਨੂੰ, ਅਸੀਂ ਜਿਵੇਂ ਅਸੀਂ ਸਟੇਜਾਂ 'ਤੇ ਗੀਤ ਗਾਉਂਦੇ ਹਾਂ, ਤੁਸੀਂ ਉਹਨਾਂ ਦੇ ਗਾਣੇ ਸੁਣਦੇ ਹੋ, ਉਹਨਾਂ ਨੂੰ ਪਿਆਰ ਕਰਦੇ ਹੋ, ਤੇ ਇੱਦਾਂ ਹੀ ਕਰਦੇ ਰਹੋਗੇ ਤੇ ਇੱਦਾਂ ਹੀ ਕਰਦੇ ਰਹੋ। ਤੇ
ਜਿਵੇਂ ਤੁਸੀਂ ਵੀ ਦਸਤਾਰ ਸਜਾਈ ਹੋਈ ਹੈ ਤੇ ਰਾਜਵੀਰ ਨੇ ਤਾਂ ਕਹਿੰਦੇ ਨੇ ਤੁਰਦਾ ਫਿਰਦਾ ਪੰਜਾਬ ਹੀ ਲੱਗਦਾ ਸੀ, ਜਿਵੇਂ ਉਹਨਾਂ ਦੀ ਪੋਸ਼ਾਕ ਸੀ। ਤੇ ਉਹਨਾਂ ਜਿਵੇਂ ਤੁਸੀਂ ਵੀ ਬਹੁਤ ਉਹ ਗਾਣੇ ਗਾਏ ਆ ਜਿਹੜੇ ਫੈਮਿਲੀ ਨਾਲ ਜੁੜੇ ਹੋਣ, ਤੇ ਰਾਜਵੀਰ ਦਾ ਤਾਂ ਮਤਲਬ ਹਮੇਸ਼ਾ ਹੀ ਇਹ ਗਾਇਆ ਹੈ। ਉਹਦੇ ਬਾਰੇ ਦੋ ਸ਼ਬਦ, ਜਿਵੇਂ ਉਹਨਾਂ ਦਾ ਪਿੱਛੇ ਡਰੈਸ ਅਪ ਜਿਹੜਾ ਹੁਣ ਅਸੀਂ ਦੇਖਦੇ ਹਾਂ ਵਾਰ-ਵਾਰ।
ਇੱਦਾਂ ਹੈ ਵੀ ਇਹ ਗੱਲ ਵੀਰਾ ਜੁੜਿਆ ਸੀ ਸ਼ੁਰੂ ਸ਼ੁਰੂ ਤੋਂ ਸਾਡੇ ਬਾਈ ਜੀ ਹੋਣਾਂ ਨਾਲ, ਜਸਵੀਰਪਾਲ ਬਾਈ ਹੋਣਾਂ ਨਾਲ, ਜਸ ਰੈਕਰਡਸ ਨਾਲ। ਤੇ ਸਾਨੂੰ ਜਦੋਂ ਟੀਮ ਨੂੰ ਲੀਡ ਕਰਨ ਵਾਲਾ ਸੋਹਣਾ ਮਿਲ ਗਿਆ ਨਾ ਭਾਜੀ, ਤੇ ਉਦੋਂ ਬੰਦਾ ਸੋਹਣੇ ਰਾਹ 'ਤੇ ਤੁਰਦਾ। ਡਰਾਈਵਰ ਗੱਡੀ ਦਾ, ਇੰਜਣ ਗੱਡੀ ਦਾ ਘੈਂਟ ਹੋਵੇ ਨਾ, ਤੇ ਫਿਰ ਲੰਮੀਆਂ ਵਾਟਾਂ ਹੁੰਦੀਆਂ। ਤੇ ਫਿਰ ਬਾਕੀ ਵੀਰਾ ਆਪ ਬਹੁਤ ਸਿਆਣਾ ਸਿਆਣਾ ਸੀ, ਤੇ ਬਾਈ ਦੇ ਅਸੀਂ ਪੈੜਾਂ 'ਤੇ ਪੈੜ ਧਰਦੇ ਹਾਂ। ਜਿਵੇਂ ਬਾਈ ਸੋਹਣਾ ਸੋਹਣਾ ਗਾਉਂਦਾ, ਸੋਹਣਾ ਡਰੈਸਅਪ ਕਰਦਾ, ਅਸੀਂ ਵੀ ਕੋਸ਼ਿਸ਼ ਕਰੀਦੀ ਬਾਈ ਵਾਂਗੂ ਗਾਈਏ, ਬਾਈ ਵਾਂਗੂ ਕਹਿ ਲਓ ਡਰੈਸਅਪ ਕਰੀਏ। ਸੇਮ ਉਹ ਚੀਜ਼ ਨਹੀਂ ਬਣ ਸਕਦੀ, ਪਰ ਕੋਸ਼ਿਸ਼ ਕਰੀਦੀ ਹੈ।
ਮਤਲਬ ਜਿਵੇਂ ਉਹਨਾਂ ਦੇ ਇੱਕ ਬੜਾ ਆਖਰੀ ਅਸੀਂ ਇੰਟਰਵਿਊ ਜਦੋਂ ਦੇਖਦੇ ਹਾਂ ਤਾਂ ਤੁਸੀਂ ਵੀ ਸੁਣਦੇ ਰਹਿੰਦੇ ਹੋ, ਕਹਿੰਦੇ ਕਿ ਮੇਰੀ ਇੰਨੀ ਜ਼ਿੰਦਗੀ ਦੀ ਖੁਆਇਸ਼ ਹੈ ਜਿਹਦੇ ਮੁੰਡੇ ਦੇ ਵਿਆਹ ਤੇ ਗਾਇਆ ਉਹਦੇ ਕੱਲ੍ਹ ਨੂੰ ਉਹਦੇ ਮੁੰਡੇ ਦੇ ਵਿਆਹ ਤੇ ਗਾਵਾਂ। ਵੇਖੋ ਇਹ ਕੁਦਰਤ ਰੰਗ ਸ਼ਾਮਾ ਜੀ, ਬੰਦੇ ਦਾ ਇੱਕ ਮਿੰਟ ਦਾ ਨਹੀਂ ਪਤਾ ਕਿੱਥੇ ਸਾਹ ਖਤਮ ਹੋ ਜਾਂਦੇ। ਉਹ ਕਿੱਡੀ ਵੱਡੀ ਗੱਲ ਸੀ, ਉਹ ਕਿੰਨੇ ਲੋਕਾਂ ਦੇ ਦਿਲਾਂ ਨੂੰ ਚੁੱਭਦੀ ਅੱਜ ਵੀ।
ਬਾਈ ਦੇ ਜਿਹੜੇ ਬੋਲ ਜਾਂ ਬਾਈ ਦਾ ਤਰੀਕਾ ਮਿਲਣ ਦਾ, ਉਹ ਹਰੇਕ ਦੇ ਦਿਲ 'ਚ ਘਰ ਕਰ ਜਾਂਦਾ ਸੀ, ਕਿਉਂਕਿ ਸਾਡੇ ਟੀਮ 'ਚ ਇੱਕ ਹੋਣ ਕਰਕੇ ਤੇ ਇੱਕੋ ਲਾਈਨ ਜਿਹੜੇ ਲਾਈਵ ਸ਼ੋਆਂ ਦੇ ਕਰਕੇ ਅਸੀਂ ਰਸਤੇ 'ਚ ਵੀ ਬੜੀ ਵਾਰ ਮਿਲੇ ਹਾਂ। ਕਈ ਵਾਰ ਕਈ ਚੀਜ਼ਾਂ ਦਾ ਬਾਈ ਹੁਣਾਂ ਕੋਲ ਪੁੱਛਿਆ, ਉਹਨਾਂ ਦਾ ਸੁਭਾਅ ਹੀ ਬੜਾ ਸੋਹਣਾ ਸੀ। ਉਹਨੂੰ ਜਿੰਨੇ ਲਫ਼ਜ਼ ਕਹਿ ਲਈਏ ਉਹਨਾਂ ਲਈ ਘੱਟ ਨੇ, ਭਾਵੇਂ ਉਹ ਸਰੀਰਕ ਤੌਰ 'ਤੇ ਸਾਨੂੰ ਸਦਾ ਲਈ ਵਿਛੋੜਾ ਦੇ ਗਏ ਨੇ, ਪਰ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਗੀਤ ਹਮੇਸ਼ਾ ਸਾਡੇ ਦਿਲਾਂ 'ਚ ਵਸਦੇ ਨੇ।
ਜੇ ਦੋ ਸ਼ਬਦ ਤੁਸੀਂ ਉਹਨਾਂ ਦੇ ਕਿਸੇ ਇੱਕ ਗੀਤ ਦੇ ਜ਼ਰੂਰ, ਤੇ ਜਿਹੜੀ 28 ਤਰੀਕ ਹੈਗੀ ਅਸੀਂ ਉਹਦੇ ਲਈ ਆਖਰੀ ਜ਼ਰੂਰ ਅਪੀਲ ਕਰਾਂਗੇ।
ਹਾਂਜੀ ਹਾਂਜੀ,
ਸਾਮਾ ਜੀ ਨੇ ਤਾਂ ਬਹੁਤ ਰੌਣਕਾਂ ਲਗਾਈਆਂ ਨੇ, ਅਸੀਂ ਕਹਾਂਗੇ ਐਵੇਂ ਰੌਣਕਾਂ ਲੱਗੀਆਂ ਰਹਿਣ ਹਮੇਸ਼ਾ ਪੰਜਾਬ 'ਚ।
ਨਹੀਂ ਨਹੀਂ, ਜ਼ਰੂਰ ਜ਼ਰੂਰ। ਵੀਰੇ ਦੇ ਸਾਰੇ ਗਾਣੇ ਬਹੁਤ ਸੋਹਣੇ ਨੇ, ਉਹਨਾਂ ਵਿੱਚੋਂ ਇੱਕ ਵੀਰੇ ਦਾ ਬੜਾ ਸੋਹਣਾ ਗੀਤ ਸਕੂਨ, ਉਹ ਮੈਂ ਸੁਣਾਉਣਾ। ਵੇ ਮੇਰੀ ਰੂਹ ਦੇ ਪਰੋਣਿਆ, ਵੇ ਕੁੱਲ ਦੁਨੀਆ ਤੋਂ ਸੋਹਣਿਆ, ਵੇ ਮੇਰੀ ਰੂਹ ਦੇ ਪਰੋਣਿਆ, ਵੇ ਕੁੱਲ ਦੁਨੀਆ ਤੋਂ ਸੋਹਣਿਆ, ਵੇ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
ਬਹੁਤ ਉਹਨਾਂ ਨੇ ਸਕੂਨ ਦਿੱਤਾ ਲੋਕਾਂ ਤੇ। ਹੁਣ ਇੱਕ ਉਹਨਾਂ ਦੇ ਮਾਤਾ, ਉਹਨਾਂ ਦੀ ਬੱਚੀ ਛੋਟੀ ਜਿਹੜੀ ਸਾਰੀ ਦੁਨੀਆ ਨੂੰ ਅਪੀਲ ਕਰ ਰਹੀ ਹੈ। ਅਸੀਂ ਕਹਿੰਦੇ ਹਾਂ ਕਿ ਮਾਤਾ ਵੱਲੋਂ ਤਾਂ ਅਪੀਲ ਕਰਾਉਣੀ ਚਾਹੀਦੀ ਤੇ ਦੁਨੀਆ ਨੂੰ ਆਪ ਖੜ੍ਹ ਜਾਣਾ ਚਾਹੀਦਾ ਉਸ ਫਿਲਮ ਦੇ ਅੱਗੇ ਹੋ ਕੇ, ਤੇ ਉਸ ਲਈ ਇੱਕ ਛੋਟੀ ਜਿਹੀ ਅਪੀਲ ਹੈ।
ਮੈਂ ਆਉਂਦੇ ਪਹਿਲੋਂ ਇਹ ਅਪੀਲ ਕੀਤੀ ਹੈ, ਸਾਡੀ ਸਾਰਿਆਂ ਦੀ ਇਹ ਅਪੀਲ ਹੈ। ਮੈਂ ਜਿੱਥੇ ਵੀ ਸ਼ੋਅ ਵੀ ਹੁੰਦੇ, ਜਿਵੇਂ ਅੱਜ ਕੱਲ੍ਹ ਵੈਡਿੰਗ ਸ਼ੋਅ ਹੋ ਰਹੇ ਚੱਲ ਰਹੇ ਨੇ, ਮੈਂ ਉਹ ਸਟੇਜ 'ਤੇ ਵੀ ਇਹ ਚੀਜ਼ ਅਨਾਉਂਸ ਕਰਦਾ ਹੁੰਦਾ ਵੀ ਤੁਸੀਂ ਜ਼ਰੂਰ ਦੇਖ ਕੇ ਆਇਓ ਮੂਵੀ, ਵੀਰੇ ਦੀ ਯਾਦ ਆ, ਤੇ ਤੁਸੀਂ ਇੱਦਾਂ ਦੇਖ ਕੇ ਆਇਓ ਵੀ ਤੁਸੀਂ ਆਪਾਂ ਸਾਰੇ ਵੀਰੇ ਦੇ, ਕਿਉਂਕਿ ਕਲਾਕਾਰ ਦਾ ਕੋਈ ਧਰਮ ਕੋਈ ਇੱਕ ਜਿਵੇਂ ਜਿਹੜਾ ਮੇਨ ਜਿਨ੍ਹਾਂ ਨੇ ਜੰਮਿਆ ਮਾਂ ਪਿਓ, ਉਹ ਤਾਂ ਹੈਗਾ ਹੀ ਹੈਗਾ, ਉਵੇਂ ਸਾਰੀ ਆਡੀਅੰਸ ਪਿਆਰ ਕਰਨ ਵਾਲੇ ਕਲਾਕਾਰ ਦਾ ਪਰਿਵਾਰ ਬਹੁਤ ਵੱਡਾ ਹੁੰਦਾ, ਤੇ ਵੀਰੇ ਦੇ ਪਰਿਵਾਰ ਵਾਂਗੂ ਖੜੋ। 28 ਤਰੀਕ ਨੂੰ ਆਪਣੇ ਪਰਿਵਾਰਾਂ ਸਮੇਤ ਜ਼ਰੂਰ ਜਾਓ ਫਿਲਮ ਦੇਖਣ Yamla, ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ।
ਸਿਆਮਾ ਜੀ ਦੇ ਤੁਸੀਂ ਪਹੁੰਚੇ ਹੋ। ਸਿਆਮਾ ਜੀ, ਜਿਵੇਂ ਅੱਗੇ ਮੈਂ ਇਹਨਾਂ ਨੂੰ ਕਿਹਾ ਕਿ ਇੱਥੇ ਖੂਨ ਇੱਕ ਹੈਗੇ ਨੇ ਤੇ ਜਿਹੜਾ ਪਿਆਰ ਇਸੇ ਤਰ੍ਹਾਂ ਦੁਨੀਆ ਦੇ ਵਿੱਚ ਸਾਡਾ ਬਣਿਆ ਰਹਿਣਾ ਚਾਹੀਦਾ। ਸਿਆਮਾ ਜੀ, ਦੇਖੋ ਕਿੰਨੇ ਲੋਕ ਅੱਜ ਤੁਹਾਡੇ ਕੋਲ ਇੱਥੇ ਪਹੁੰਚੇ ਨੇ। ਮੈਂ ਤਾਂ ਦੇਖਿਆ ਸਾਰਾ ਪੰਜਾਬ ਹੀ ਤੁਹਾਡੇ ਕੋਲ ਪਹੁੰਚਿਆ, ਜਦੋਂ ਰਾਜਵੀਰ ਹੀ ਖੁਦ ਇਹਨਾਂ ਦੀ ਚਲੋ ਫੋਟੋ ਹੈ ਉਹ।
ਦੇਖੋ, ਪਤਾ ਕੀ ਗੱਲ ਹੈ, ਵੀਰ ਜੀ ਦਾ ਅੱਜ ਸਾਡੇ 'ਚ ਨਾ ਹੋਣਾ ਇੱਕ ਸਾਡੇ ਵਾਸਤੇ ਇੱਕ ਉਹ ਹੈ, ਪਰ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਛੱਡ ਕੇ ਗਏ ਨੇ, ਹਨਾ, ਉਹਨਾਂ ਨੂੰ ਅਸੀਂ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇੰਨਾ ਕੁ ਉਹਨੂੰ ਉਚਾਈਆਂ 'ਤੇ ਲੈ ਜਾਈਏ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਕੋਈ ਭੁੱਲ ਨਾ ਸਕੇ, ਠੀਕ ਹੈ ਨਾ। ਇਸ ਕਰਕੇ ਵੀ ਅੱਜ ਸਿਆਮਾ ਅਤਰ ਨੇ ਜਿਹੜਾ ਵੀ ਕੀਤਾ ਹੈ, ਇਸ ਕਰਕੇ ਵੀ ਆਪਣੀ ਇੱਕ ਬ੍ਰਾਂਚ ਦੇ ਉੱਪਰ ਵੀਰ ਜੀ ਵਾਸਤੇ ਵੀ 28 ਤਾਰੀਖ ਨੂੰ ਹਰ ਸ਼ਖਸ, ਹਰ ਉਹ ਲੋਕ ਜਿਹੜੇ ਵੀਰ ਜੀ ਨੂੰ ਪਿਆਰ ਕਰਨ ਵਾਲੇ, ਇੱਕ ਵਾਰ ਜਾ ਕੇ ਫਿਲਮ ਜ਼ਰੂਰ ਦੇਖਣ।
ਇਹ ਸਾਡੀ ਡਿਊਟੀ ਬਣਦੀ ਹੈ ਹੁਣ, ਹਨਾ। ਤੇ ਹੁਣ ਉਹਨਾਂ ਦੇ ਬੱਚੇ ਛੋਟੇ ਨੇ, ਮਾਤਾ ਜੀ ਉਹਨਾਂ ਦੇ ਵਿਚਾਰੇ ਥੋੜੇ ਜਿਹੇ ਹੋਣੇ, ਹਨਾ। ਇਸ ਕਰਕੇ ਉਹਨਾਂ ਨੂੰ ਪੈਸੇ ਦੀ ਕੋਈ ਐਸੇ ਦੀ ਸਹਿਯੋਗ ਦੀ ਜ਼ਰੂਰਤ ਨਹੀਂ, ਪਰ ਉਹਨਾਂ ਦੀ ਜਿਹੜੀ ਲਾਸਟ ਨਿਸ਼ਾਨੀ ਹੈ ਸਾਡੇ ਪਾਸ, ਉਸ ਨੂੰ ਲੋਕਾਂ 'ਚ ਲੈ ਕੇ, ਪਤਾ ਨਹੀਂ ਕਿੰਨੇ ਕੁ ਮਿਹਨਤ ਨਾਲ ਬਣਾਈ ਹੋਣੀ ਉਹਨਾਂ ਨੇ, ਹਨਾ। ਤੇ ਹੁਣ ਉਸ ਨੂੰ ਥੋੜਾ ਜਿਹਾ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਆਉਣਾ ਪੈਣਾ ਕਿ ਵੀਰ ਜੀ ਦੀ ਜਿਹੜੀ ਆਖਰੀ ਨਿਸ਼ਾਨੀ ਹੈ ਉਸ ਨੂੰ ਸਾਰਾ ਪੰਜਾਬ ਜਾ ਕੇ ਦੇਖੇ, ਸਾਰੇ ਸਿਨੇਮਾ ਭਰਨ, ਤਾਂ ਕਿ ਜਾ ਕੇ ਇਸ ਚੀਜ਼ ਦੀ ਥੋੜਾ ਜਿਹਾ।
ਅਸੀਂ ਹੋਰ ਵੀ ਤੁਹਾਡੇ, ਚਲੋ ਤੁਸੀਂ ਬਾਈ ਹੁਣੇ ਪਹੁੰਚੇ, ਤੁਸੀਂ ਇਹਨਾਂ ਨਾਲ ਗੱਲ, ਅਸੀਂ ਹੋਰ ਲੋਕਾਂ ਨਾਲ ਤੁਹਾਡੇ ਜਿਹੜੇ ਇੱਥੇ ਪਹੁੰਚੇ ਨੇ। ਸਭ ਤੋਂ ਪਹਿਲਾਂ ਤੁਸੀਂ ਵੀ ਕਾਫੀ Facebook ਹਮੇਸ਼ਾ ਤੁਹਾਨੂੰ ਦੇਖਦੇ ਰਹਿੰਦੇ ਆ ਬਾਈ ਜੀ ਵੀ, ਤੁਸੀਂ ਤੁਹਾਡੇ ਗਾਣੇ ਵੀ ਅਸੀਂ, ਤੇ ਅੱਜ ਇੱਥੇ ਪੂਰਾ ਜਿਹੜਾ ਜਮਾਵੜਾ ਹੈਗਾ, ਇਹ ਇੱਕ ਪੰਜਾਬ ਦੇ ਨਾਲ ਖੜਨਾ, ਰਾਜਵੀਰ ਨਾਲ ਖੜਨਾ, ਹਰ ਇੱਕ ਮਜ਼ਹਬ ਨੂੰ ਖੜਨਾ।
ਹਾਂਜੀ ਹਾਂ, ਬਿਲਕੁਲ ਜੀ। ਆਪਾਂ ਜਦੋਂ ਨਾ ਰਾਜਵੀਰ ਦੀ ਡੈਥ ਹੋਈ ਆ ਵਿਚਾਰਿਆਂ ਦੀ, ਸਾਰਿਆਂ ਨੇ ਸ਼ਰਧਾਂਜਲੀ ਦਿੱਤੀ Facebook, ਇੰਸਟਾ ਤੇ ਫੋਟੋਆਂ ਪਾ ਕੇ। ਚਲੋ ਠੀਕ ਸੀ ਨਾ, ਲੋਕ ਪਰਿਵਾਰ ਦੇ ਨਾਲ ਖੜੇ, ਪਰ ਅਸਲ ਸ਼ਰਧਾਂਜਲੀ 28 ਤਰੀਕ ਨੂੰ ਹੋਣੀ ਆ। ਜਿਹੜੇ ਜਿਹੜੇ ਫਿਲਮ ਦੇਖਣ ਜਾਣਗੇ, ਬਸ ਉਹਨਾਂ ਦੀ ਸ਼ਰਧਾਂਜਲੀ ਮੰਨੀ ਜਾਊਗੀ। ਸੋ ਸਾਰਿਆਂ ਨੂੰ ਇਹੀ ਬੇਨਤੀ ਆ, 28 ਤਰੀਕ ਨੂੰ ਜ਼ਰੂਰ ਸਿਨੇਮਾ ਘਰਾਂ 'ਚ ਫਿਲਮ ਵੇਖਣ ਜਾਇਓ, ਪਰਿਵਾਰ ਸਮੇਤ ਜਾਇਓ, ਕਿਉਂਕਿ ਰਾਜਵੀਰ ਪਰਿਵਾਰਕ ਗਾਣੇ ਗਾਉਂਦਾ ਸੀ ਨਾ, ਤੇ ਫਿਲਮ ਵੀ ਪਤੀ ਆ ਵੀ ਪਰਿਵਾਰਕ ਹੀ ਹੋਊਗੀ।
ਹੱਸਦਾ ਰਹਿੰਦਾ ਸੀ ਹਮੇਸ਼ਾ ਵੇਖਿਆ ਬੰਦੇ ਦੀ ਜਿੰਨੀ ਤੁਸੀਂ ਤੁਹਾਡੇ ਗਾਣੇ ਦੀ ਅਸੀਂ ਗੱਲ ਕਰੀਏ
ਹਾਂਜੀ ਹਾਂ।
ਜੀ।
ਤੇ ਤੁਸੀਂ ਦੋ ਸ਼ਬਦ, ਕਿਉਂਕਿ ਇੱਕ ਗਾਇਕ ਦੀ ਜਿਹੜਾ ਦਰਦ ਹੁੰਦਾ ਉਹ ਗਾਇਕ ਜ਼ਰੂਰ ਸਮਝਦਾ, ਬਹੁਤ ਔਖੇ ਸਮੇਂ ਤੋਂ ਬਾਅਦ ਬੰਦਾ ਉਸ ਮੁਕਾਮਾਂ ਤੇ ਪਹੁੰਚਦਾ ਹੈ।
ਹਾਂਜੀ ਹਾਂਜੀ, ਜਿੱਦਾਂ ਜੀ ਆਪਾਂ ਪਹਿਲਾਂ ਰਾਜਵੀਰ ਦੀ ਗੱਲ ਕਰਦੇ ਹਾਂ, ਰਾਜਵੀਰ ਸਾਡੇ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ, ਮੈਂ ਵੀ ਪੰਜਾਬ ਪੁਲਿਸ ਦਾ ਮੁਲਾਜ਼ਮ ਹਾਂ।
ਓਕੇ ਓਕੇ
ਮੈਂ ਮਲੇਰਕੋਟਲੇ ਡਿਊਟੀ ਕਰਦਾ। ਰਾਜਵੀਰ ਇੰਨਾ ਅੱਛਾ ਇਨਸਾਨ ਸੀਗਾ ਤੇ ਉਹ ਪੰਜਾਬੀਆਂ ਨੇ, ਮੈਂ ਜਿਵੇਂ ਆਪਾਂ ਕਹਿ ਰਹੇ ਹਾਂ ਨਾ ਬਾਰ-ਬਾਰ ਵੀ 28 ਤਰੀਕ ਨੂੰ ਉਹਨਾਂ ਦੀ ਫਿਲਮ ਦੇ ਉੱਪਰ ਜਦੋਂ ਰਿਲੀਜ਼ ਹੋਊਗੀ ਤਾਂ ਸਾਰੇ ਪੰਜਾਬੀ ਉੱਥੇ ਪਹੁੰਚਣ। ਤੇ ਮੈਨੂੰ ਯਕੀਨ ਆ ਕਿ ਜੋ ਪੰਜਾਬੀ ਆ ਉਹ ਤਾਂ ਜੀ ਦੁਨੀਆ ਦਾ ਕੋਈ ਕੋਨਾ ਨਹੀਂ ਛੱਡਦੇ, ਪਿੱਛੇ ਨਹੀਂ ਖੜਦੇ, ਉਹ ਕਦੇ ਨਹੀਂ ਪਿੱਛੇ ਹਟਦੇ। ਤੇ ਸਾਨੂੰ ਉਮੀਦ ਆ, ਫਿਰ ਵੀ ਮੈਂ ਗੁਜ਼ਾਰਿਸ਼ ਕਰੂੰਗਾ ਪੰਜਾਬੀਆਂ ਨੂੰ ਵੀ ਉਹ ਪਹੁੰਚਣ। ਤੇ ਮੈਂ ਆਪਣੇ ਗਾਣੇ ਦੇ ਦੋ ਬੋਲ, ਜਸਵੀਰਪਾਲ ਭਾਜੀ ਸੀਗੇ ਇੱਥੇ ਆਪਣੇ, ਇਹਨਾਂ ਨੇ ਸਾਡਾ ਇਹ ਜਿਹੜਾ ਗਾਣਾ ਆਇਆ ਸੀਗਾ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਉਹ ਵੀ ਇਹ ਭਾਜੀ ਦੀ ਮਿਹਨਤ ਆ ਜਾਂ ਇਹਨਾਂ ਨੇ ਸਾਨੂੰ ਸਪੋਰਟ ਕਰੀ ਆ ਤੇ ਇਹ ਭਾਜੀ ਹਮੇਸ਼ਾ ਖੜਦੇ ਨੇ। ਇਹਨਾਂ ਲਈ ਮੈਂ ਦੋ ਗੱਲ ਇਹ ਕਹਿਣੀ ਚਾਹੁੰਦਾ, ਮੈਂ ਬਹੁਤ ਇੰਟਰਨਲ ਇਹਨਾਂ ਨੂੰ ਮੈਂ ਦੇਖ ਰਿਹਾ, ਇਹਨਾਂ ਦਾ ਦੇਖੋ, ਇਹਨਾਂ ਦੀ ਕਹਿਣੀ ਤੇ ਕਰਨੀ 'ਚ ਫਰਕ ਨਹੀਂ ਹੈਗਾ। ਇਹ ਅੱਜ ਵੀ ਖੜੇ ਨੇ ਤੇ ਨਹੀਂ ਤਾਂ ਨਾ ਅੱਜ ਕੱਲ੍ਹ ਸਿਸਟਮ ਜੋ ਚੱਲ ਰਿਹਾ, ਜਸਵੀਰਪਾਲ ਭਾਜੀ ਨੇ ਹਮੇਸ਼ਾ ਨਾਲ ਖੜ ਕੇ ਥਾਪੜਾ ਦੇ ਕੇ ਅੱਗੇ ਅੱਗੇ ਲੈ ਕੇ ਆਂਦਾ ਹਰ ਇੱਕ ਇਨਸਾਨ ਨੂੰ, ਸਾਨੂੰ ਵੀ ਇਹਨਾਂ ਨੇ ਅੱਗੇ ਲੈ ਕੇ ਆਂਦਾ ਤੇ ਸਾਡਾ ਗਾਣਾ ਦੁਨੀਆ 'ਚ ਮਕਬੂਲ ਹੋਇਆ। ਦੋ ਬੋਲ ਮੈਂ ਸੁਣਾ ਦਿੰਦਾ। ਤੂੰ ਕਾਹਦਾ ਕਰਦਾ ਮਾਣ ਪਤੰਦਰਾ, ਖੁੱਲਦਾ ਨੀ ਉਹਦਾ ਲਾਇਆ ਜਿੰਦਰਾ, ਤੂੰ ਝੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਹੁਣ ਭਾਜੀ ਦੀ ਸਪੋਰਟ ਦੇ ਨਾਲ ਸਾਡਾ ਕੁਦਰਤ ਰੰਗ 2 ਗਾਣਾ ਆ ਰਿਹਾ ਜੀ ਬਹੁਤ ਹੀ ਜਲਦੀ। ਜਿਵੇਂ ਪਹਿਲਾਂ ਕੁਦਰਤ ਰੰਗ ਨੂੰ ਤੁਸੀਂ ਪਿਆਰ ਦਿੱਤਾ, ਉਸ ਤਰ੍ਹਾਂ 2 ਨੂੰ ਵੀ ਦਿਓ। ਤੇ ਇੱਕ ਮੈਂ ਫੇਰ ਕਹੂੰਗਾ ਕਿ ਵੀ Yamla ਮੂਵੀ ਦੇਖਣ ਲਈ ਹਰੇਕ ਪੰਜਾਬੀ ਆਪਣਾ ਰੋਲ ਅਦਾ ਕਰਨਗੇ ਜੀ, ਜਾਣਗੇ, ਸਾਨੂੰ ਯਕੀਨ ਆ। ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਰਾਜਵੀਰ ਜਿਸ ਤਰ੍ਹਾਂ ਦਾ ਇਨਸਾਨ ਸੀ ਤਾਂ ਪੰਜਾਬੀਆਂ ਨੂੰ ਹੁਣ ਖੜਨਾ ਚਾਹੀਦਾ।
ਬਿਲਕੁਲ ਸ਼ਾਮਾ ਜੀ, ਹੋਰ ਵੀ ਬਾਈ ਸਾਡੇ ਜਿਨ੍ਹਾਂ ਨੇ ਇਹਨਾਂ ਦੀ ਗੱਲ ਕਰੀਏ, ਹਮੇਸ਼ਾ ਪਰਿਵਾਰਿਕ ਗਾਣੇ ਗਾਏ ਨੇ ਤੇ ਵੇਖੋ ਅੱਜ ਪੂਰੀ ਪੰਜਾਬੀ ਇੰਡਸਟਰੀ ਤੁਸੀਂ ਇਕੱਠੀ ਕਰਤੀ ਇੱਥੇ। ਵੈਸੇ ਹੀ ਵੇਖੋ ਜਵੰਦੇ ਵੀਰ ਦੇ ਲਈ ਹਰ ਕੋਈ ਵੇਲੇ ਇਕੱਠਾ ਹੋ ਰਿਹਾ ਹੈ। ਸਭ ਤੋਂ ਪਹਿਲਾਂ ਬਾਈ ਸਵਾਗਤ daily post Punjabi ਤੁਹਾਡਾ ਜੀ।
Thank you, thank you, thank you, ਸ਼ੁਕਰੀਆ।
ਤੇ ਅੱਜ ਤੁਸੀਂ ਵੀ ਇੱਥੇ ਪਹੁੰਚੇ ਤੇ ਕੀ ਕਹਿਣਾ ਚਾਹੁੰਦੇ ਹੋ, ਦੋ ਸ਼ਬਦ ਤੁਹਾਡੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਬਾਈ ਦੇ ਨਾਲ ਪਹਿਲਾਂ ਵੀ ਸੀਗੇ ਤੇ ਹੁਣ ਵੀ ਆ ਤੇ ਗਾਂਹ ਵੀ ਹਮੇਸ਼ਾ ਨਾਲ ਰਵਾਂਗੇ। ਤੇ ਅੱਜ ਅਸੀਂ ਫਿਲਮ ਨੂੰ ਸਪੋਰਟ ਕਰਨ ਆਏ ਆ, ਜਿੰਨੀ ਵੀ ਸਪੋਰਟ, ਕਿਉਂਕਿ ਅੱਜ ਥੋੜ੍ਹੇ ਜਿਹੇ ਰੁਝੇਵੇਂ ਆ, ਕਿਉਂਕਿ ਸਿਆਲਾਂ 'ਚ ਥੋੜ੍ਹੇ ਜਿਹੇ ਰੁਝੇਵੇਂ ਵੱਧ ਜਾਂਦੇ ਆ, ਪਰ ਜਿੰਨਾ ਵੀ ਸਾਨੂੰ ਟਾਈਮ ਲੱਗਦਾ, ਪਹਿਲਾਂ ਵੀ ਅਸੀਂ ਉੱਥੇ ਪ੍ਰਮੋਸ਼ਨ 'ਤੇ ਗਏ ਆ, ਉੱਥੇ ਵੀ ਅਸੀਂ ਸਪੋਰਟ ਕੀਤੀ ਆ। ਤੇ ਸਾਰਿਆਂ ਨੂੰ ਜਿੰਨਾ ਕੁ ਸਾਡੇ ਕੋਲ ਟਾਈਮ ਲੱਗਦਾ, ਜਿੰਨਾ ਕੁ ਬਣਦਾ, ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਜਣੇ 28 ਨਵੰਬਰ ਨੂੰ ਫਿਲਮ ਜ਼ਰੂਰ ਦੇਖ ਕੇ ਆਇਓ। ਤੇ ਇਹੀ ਆ ਕਿ ਕਿਉਂਕਿ ਅਸੀਂ ਹਮੇਸ਼ਾ ਰਾਜਵੀਰ ਨੂੰ ਸਟੇਜਾਂ 'ਤੇ ਦੇਖਿਆ, ਕਲਾਕਾਰੀ ਗਾਉਂਦੇ ਦੇਖਿਆ, ਪਰ ਵੱਡੇ ਪਰਦੇ 'ਤੇ ਪਹਿਲੀ ਵਾਰ ਆ ਰਹੇ ਨੇ ਉਹ। ਵੱਡੇ ਪਰਦੇ ਅਦਾਕਾਰੀ, ਕਿਉਂਕਿ ਉਹਨਾਂ ਨੇ ਬਹੁਤ ਘੱਟ ਲੋਕਾਂ ਨੂੰ ਪਤਾ, ਕਿਉਂਕਿ ਉਹਨਾਂ ਨੇ ਥੀਏਟਰ ਦੀ MA ਕੀਤੀ ਸੀਗੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ, ਉਹ ਮਿਊਜ਼ਿਕ ਡਿਪਾਰਟਮੈਂਟ 'ਚੋਂ ਨਹੀਂ ਆਏ ਸੀਗੇ। ਤੇ ਮੈਂ ਹਮੇਸ਼ਾ ਇਹੀ ਗੱਲ ਸੋਚਦਾ ਸੀਗਾ ਕਿ ਵੀ ਬੰਦਾ ਥੀਏਟਰ ਡਿਪਾਰਟਮੈਂਟ 'ਚੋਂ ਆਇਆ ਤੇ ਪੰਜਾਬੀ ਇੰਡਸਟਰੀ ਵਿੱਚ, ਫਿਲਮੀ ਇੰਡਸਟਰੀ ਵਿੱਚ ਨਹੀਂ ਆਇਆ। ਮੇਰੇ ਮਨ 'ਚ ਹਮੇਸ਼ਾ ਸੀਗਾ, ਤੇ ਬਟ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਫਿਲਮ ਬਣੀ ਪਈ ਆ। ਤੇ ਇਹ ਫਿਲਮ ਚਲੋ ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਅੱਗੇ ਆਈ ਆ, ਤਾਂ ਮੇਰਾ ਜਿਹੜਾ ਮੇਰੇ ਵੀ ਮਨ 'ਚ ਸੀਗਾ ਕਿ ਥੀਏਟਰ ਡਿਪਾਰਟਮੈਂਟ 'ਚ MA ਕੀਤੀ ਹੋਵੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਸਟੂਡੈਂਟ ਹੋਵੇ ਤੇ ਗਾਇਕੀ ਲਾਈਨ 'ਚ ਇੰਨੀ ਮੱਲ ਮਾਰੀ ਹੋਵੇ, ਤੇ ਪਰ ਥੀਏਟਰ 'ਚ ਅੱਗੇ ਫਿਲਮਾਂ 'ਤੇ ਵੱਡੇ ਪਰਦੇ 'ਤੇ ਕਿਉਂ ਨਹੀਂ ਆਇਆ? ਤੇ ਉਹ ਮੇਰਾ ਜਿਹੜਾ ਅੰਦਰ ਵਲਵਲਾ ਸੀਗਾ ਉਹ ਹੁਣ ਸਾਕਾਰ ਹੋਇਆ 28 ਨਵੰਬਰ ਨੂੰ। ਹੁਣ ਅਸੀਂ ਬਾਈ ਨੂੰ
ਹਰ ਇੱਕ ਦੀ ਦਿਲ ਦੀਆਂ ਰੀਝਾਂ ਜ਼ਰੂਰ ਪੂਰੀਆਂ ਹੋਈਆਂ ਨੇ, ਪਰ ਉਹ ਆਪਾਂ ਪੂਰੀਆਂ ਕਰਨੇ ਇੱਕ ਦੋ ਸ਼ਬਦ, ਕਿਉਂਕਿ ਤੁਹਾਡੀ ਬੜੀ ਸੁਰੀਲੀ ਆਵਾਜ਼, ਦੋ ਬਾਈ ਦਾ ਗਾਣਾ ਜਾਂ ਤੁਸੀਂ ਆਪ ਦਾ ਗਾਣਾ ਜ਼ਰੂਰ ਤੁਹਾਡੇ ਕੋਲ ਸੁਣਨਾ ਚਾਹਾਂਗੇ।
ਮੇਰਾ ਹੋਈ ਆ ਥੋੜਾ ਬੈਠਾ ਤਾਂ ਗਲਾ ਹੀ ਪਿਆ, ਪਰ ਮੈਂ ਸੁਣਾ ਦਿੰਦਾ,
ਨਹੀਂ ਸੁਣਾ, ਨਹੀਂ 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 ਨਹੀਂ।
ਮੈਂ ਆਪਣਾ ਸੁਣਾ ਦਿੰਦਾ।
ਜੀ ਜੀ,
ਹਾਂ, ਆਪਣਾ ਸੁਣਾ ਦਿੰਦਾ ਬਾਈ ਦਾ ਹੁਣ, ਕਿਉਂਕਿ ਬਾਈ ਤੋਂ ਵਧੀਆ ਤਾਂ, ਕਿਉਂਕਿ ਜੋ ਗਾ ਗਏ ਉਹਨਾਂ ਤੋਂ ਪਤਾ ਕੋਈ ਨਹੀਂ ਗਾ ਸਕਦਾ, ਹਨਾ।
ਹਾਂ
ਕਿਉਂ ਮੈਂ ਆਪਣਾ ਜ਼ਰੂਰ ਸੁਣਾਉਣਾ ਤੁਹਾਨੂੰ। ਸਾਡਾ ਬੜਾ ਮਕਬੂਲ ਹੋਇਆ ਸੀ ਪਿੱਛੇ ਜੇ ਗਾਣਾ, ਤੂੰ ਤੇ ਮੈਂ ਨੀ ਨੇਚਰ ਦੇ ਆ ਡਿੱਟੋ ਜੇ, ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ।
ਹਾਂ, ਬਿਲਕੁਲ, ਕੀ ਬਾਤ ਹੈ।
ਕਿ ਤੂੰ ਤੇ ਮੈਂ ਨੀ, ਹਾਂ ਹਾਂ ਮੈਂ ਤੇ ਤੂੰ ਨੀ, ਹਾਂ ਹਾਂ ਤੂੰ ਤੇ ਮੈਂ ਨੀ ਨੇਚਰ ਦੇ ਆ ਡਿੱਟੋ ਜਿਹੇ, ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ, ਹੋ ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜਿਹੇ। ਤੂੰ ਤਾਂ ਅੜਿਆ ਸਾਰੇ ਸ਼ੌਂਕ ਪੁਗਾ ਦਿੰਦਾ, ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ।
ਹੋ ਮੈਂ ਲੱਕੀ ਆਂ, ਹਾਂ ਹਾਂ ਮੈਂ ਲੱਕੀ ਆਂ, ਮਿਲਦੇ ਤੇਰੇ ਜੇ ਕਿੱਥੋਂ ਵੇ, ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਕੁਝ ਕਲਾਕਾਰ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਲੋਕ ਹਮੇਸ਼ਾ ਸੁਣਦੇ ਰਹਿੰਦੇ, ਤੁਸੀਂ ਉਹਨਾਂ ਚੋਂ ਇੱਕ ਹੈਗੇ ਹੋ, ਬਾਈ ਹੈਗੇ ਨੇ। ਅਸੀਂ ਤੁਹਾਡੇ ਬਹੁਤ ਗਾਣੇ ਸੁਣਦੇ ਰਹਿੰਦੇ। ਤੁਹਾਡਾ ਇੱਕ ਜੋੜੀ ਗਾਣਾ ਨਾ, ਜੋੜੀ, ਹਾਂ, ਉਹ ਇੱਕ ਉਹ ਗਾਣਾ ਸੁਣਾ ਦਿਓ।
ਹਾਂ,
ਅਸੀਂ ਕਈ ਵਾਰੀ ਨਾ ਕਹਿੰਦੇ ਨੇ ਸ਼ਾਮ ਨੂੰ, ਸ਼ਾਮ ਜਿਹੜੀ ਹੁੰਦੀ ਨਾ, ਉਸ ਤੋਂ ਬਾਅਦ ਤੁਹਾਡੇ ਗਾਣੇ ਕਈ ਵਾਰ ਅਸੀਂ ਬਹੁਤ ਜ਼ਿਆਦਾ ਸੁਣਦੇ ਹਾਂ।
ਦੁੱਧ ਤੇ ਮਲਾਈ ਵਰਗੇ ਆ, ਕਿਉਂਕਿ ਸ਼ਾਮ ਨੂੰ ਕਈ ਪਹਿਲਾਂ ਮੇਰੇ ਇਸ਼ਕਾਂ ਦੇ ਲਿਖੇ ਆਏ ਹੋਏ ਪਿਆਰ ਮੁਹੱਬਤ ਵਾਲੇ, ਬੰਦਾ ਜਦੋਂ ਥੋੜਾ ਜਿਹਾ ਗਹਿਮੀ ਗਹਿਮਾ ਚ ਹੋ ਜਾਂਦਾ ਉਦੋਂ ਵੀ ਸੁਣਦਾ ਨਾ।
ਨਹੀਂ, ਜੋੜੀ ਵਾਲਾ ਸੁਣਦਾ।
ਤੇ ਪੱਤਰਕਾਰ ਵੀ ਗਹਿਮਾ ਗਹਿਮੀ ਚ ਹੋ ਜਾਂਦੇ ਕਈ ਵਾਰ। ਜੋੜੀ ਵਾਲਾ, ਹਾਂ। ਦੋ ਤਿੰਨ ਤਾਂ ਸ਼ੌਂਕ ਨੇ ਚੰਦਰੇ, ਨਖਰੇ ਨਾ ਭਾਰੀ ਮੁੰਡਿਆ, ਚੋਬਰ ਤੱਕ ਵਾਵਾ ਕਰਦੇ ਜਿਉਂ ਚਿੱਤਰਕਾਰੀ ਮੁੰਡਿਆ, ਲੈ ਕੇ ਮੇਰੇ ਸਿਰ ਤੇ ਧਰਦੇ ਸੱਜਰੀ ਫੁਲਕਾਰੀ ਮੁੰਡਿਆ। ਸਿੱਧੀ ਨਹੀਂ ਓ ਪੱਲੇ ਪੈਣੀ ਸੋਹਣਿਆ, ਸਿੱਧੀ ਨਹੀਂ ਓ ਪੱਲੇ ਪੈਣੀ ਸੋਹਣਿਆ, ਵੇ ਮੈਂ ਉਰਦੂ ਲਿਖਾਈ ਵਰਗੀ, ਪਹਿਲੀ ਉਂਗਲ ਦੇ ਨਾਲ ਚੱਕ ਲੈ ਵੇ ਮੈਂ ਦੁੱਧ ਤੇ ਮਲਾਈ ਵਰਗੀ, ਪਹਿਲੀ ਉਂਗਲ ਦੇ ਨਾਲ ਚੱਕ ਲੈ ਵੇ ਮੈਂ ਦੁੱਧ ਤੇ ਮਲਾਈ ਵਰਗੀ।
ਗਾਣੇ ਤੋਂ ਬਾਅਦ ਕਈਆਂ ਦਾ ਆਇਆ ਕਿ ਨਹੀਂ ਆਇਆ ਫੋਨ ਵੀ ਮਲਾਈ ਤਰ੍ਹਾਂ ਚੱਕ ਲਿਆ ਵੀ ਆਪਾਂ ਤਾਂ ਤੁਹਾਡੇ ਗਾਣੇ ਨੂੰ ਵੇਖ।
ਇਹ ਕੈਮਰੇ ਤੇ ਕਰਨ ਵਾਲੀ ਗੱਲ ਨਹੀਂ ਹੈ।
ਚਲੋ ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ। ਵੇਖੋ ਇੱਕ ਵਾਰੀ ਫਿਰ ਕੈਮਰਾ ਘੁਮਾ ਦਿਓ, ਕੋਈ ਸਾਡਾ ਭਰਾ ਰਹਿ ਨਾ ਜਾਏ। ਦੇਖੋ ਕਿੰਨੀ ਵਧੀਆ ਰੌਣਕਾਂ ਲੱਗੀਆਂ ਨੇ
ਮੈਨੂੰ ਮਿਲਣਾ ਬਾਬੇ ਨੂੰ।
ਤੇ ਬਾਈ ਹੋਰੀ ਵੀ ਸ਼ਾਮਾਂ ਸ਼ਾਮਾਂ ਹੋਈ ਪਈ। ਵੇਖੋ ਇੱਤਰ ਜਿਹੜੇ ਹੈਗੇ ਨੇ, ਇਹ ਜਿਹੜੀ ਖੁਸ਼ਬੂ ਹੈ ਪੂਰੇ ਦੇਸ਼ ਵਿੱਚ ਅੱਜ ਜਿਹੜੀ ਸ਼ਾਮੇ ਦੀ ਖੁਸ਼ਬੂ ਹੈਗੀ ਹੈ ਫੈਲੀ ਹੋਈ। ਤਾਂ ਅਸੀਂ ਅੱਜ ਵੇਖੋ ਇੰਨੀਆਂ ਰੌਣਕਾਂ ਵੇਖੋ ਇਹਨਾਂ ਕਰਕੇ ਲੱਗੀਆਂ ਨੇ, ਇਹਨਾਂ ਸਦਕਾ ਲੱਗੀਆਂ ਨੇ। ਤੇ ਵਿਰਸਾ ਢਾਬੇ ਦੇ ਕੋਲ ਵੇਖੋ ਅੱਜ ਪੂਰਾ ਆ ਵੇਖੋ।
ਸੱਜਣ ਜੀ ਸਾਰਾ।
ਆ ਲੈ।
ਦੋ ਸ਼ਬਦ ਤੁਸੀਂ ਕਹਿਣਾ ਚਾਹੋ ਤਾਂ।
ਹਾਂਜੀ, ਇੱਕ ਮਿੰਟ, ਇੱਕ ਮਿੰਟ ਬੋਲਦਾ।
ਸਾਰਿਆਂ ਲਈ, ਸਾਰੇ ਗੁਰਮੰਤਰ ਜੀ, ਐਮਬੀ ਸਰ, ਪਲੀਜ਼ ਸਾਰੇ ਸਾਰੇ ਲਈ।
ਆਇਆ ਰਾਜਸਥਾਨ ਭਾਈ, ਕੋਈ ਨਹੀਂ ਨਾਲ।
ਗੁਰਮੰਤਰ ਜੀ ਕਿੱਧਰ ਗਏ?
ਹਾਂਜੀ, ਸੰਦੀਪ ਆ
ਜਸਵੀਰ ਭਾਜੀ,
ਜਸਵੀਰ ਭਾਈ ਨੂੰ ਬੁਲਾਈ।
ਇਹ ਸ਼ਾਮਾ ਜੀ ਲਾ ਕੇ ਮਤਲਬ ਕੀ ਫਰਕ ਕੀ ਪੈ ਜਾਂਦਾ, ਆਪਣੇ ਨੂੰ ਆਕਰਸ਼ਿਤ ਹੋ ਜਾਂਦਾ ਬੰਦਾ, ਕੀ ਹੁੰਦਾ ਇਹ ਦੱਸੋ ਅੱਜ।
ਖੁਸ਼ਬੂ ਨਾ ਇੱਕ ਐਸੀ ਚੀਜ਼ ਹੈ, ਇਨਸਾਨ ਸਾਹਮਣੇ ਵਾਲਾ ਜਿੰਨਾ ਮਰਜ਼ੀ
ਹਾਂ,
ਡਬਲ ਡਬਲ।
ਗੁੱਸੇ 'ਚ ਆਵੇ ਹਨਾ, ਤਾਂ ਜਦੋਂ ਤੁਹਾਡੇ ਖੁਸ਼ਬੂ ਲੱਗੀ ਹੋਊਗੀ ਨਾ, ਤਾਂ ਉਹਦਾ ਗੁੱਸਾ ਦਾ ਜਿਵੇਂ 75% ਜਿਹਦੀ ਢਿੱਲਾ ਹੋ ਜਾਣਾ। ਹਾਂ, ਐਡੀ ਵਧੀਆ ਬਿਹਤਰੀਨ ਚੀਜ਼ ਹੈ।
Thank you ਭਾਈ, ਬਹੁਤ ਬਹੁਤ।
ਆ ਦਿਓ
ਲੈ ਲਓ ਜੀ, ਲੈ ਲਓ।
ਆਜੋ ਆਜੋ,
ਫੋਟੋ ਕਰ ਲਈਏ ਜੀ ਇੱਕ।
ਹੁਣ ਕਰ।
ਹਾਂ
ਜਵੰਦਾ ਭਾਜੀ ਨੂੰ ਵੀ ਸ਼ਾਮਲ ਕਰ ਲਈਏ।
ਹਾਂ, ਨਾ ਜਵੰਦਾ ਬਾਈ ਦਾ ਕਰੋ ਆਖਰੀ।
ਇਹਨਾਂ ਬਿਨਾਂ ਤਾਂ ਰੌਣਕ ਹੀ ਆ।
ਇਹ ਜਸ ਭਾਜੀ ਦੇ ਸਾਰੇ ਮਾਲਾ ਦੇ ਮਣਕੇ ਆ।
ਹੁਣ ਆਪਾਂ
ਦੋ ਸ਼ਬਦ ਜਸ ਭਾਜੀ ਵੱਲੋਂ ਵੀ।
ਕੋਈ ਨਾ, ਫੋਟੋ ਖਿੱਚ।
ਨਹੀਂ, ਤੁਹਾਨੂੰ ਅਸੀਂ ਹਮੇਸ਼ਾ ਵੇਖੋ, ਤੁਸੀਂ ਮਾਤਾ ਜਾਂ ਅਸੀਂ ਉਦੋਂ ਬੇਟੀ ਦੇ, ਤੁਸੀਂ ਹਮੇਸ਼ਾ ਉਹਨਾਂ ਦੇ ਪਰਿਵਾਰ ਦਾ ਜਿਹੜਾ ਕਹਿੰਦੇ ਨੇ ਕੋਈ ਨਾ ਕੋਈ ਜ਼ਰੂਰ ਹੁੰਦਾ ਜਿਹੜਾ ਨਾਲ ਹਮੇਸ਼ਾ, ਕਿਉਂਕਿ ਚਲੋ ਸਾਰੇ ਹੀ ਨੇ, ਦੋ ਤੁਸੀਂ ਵੀ ਸ਼ਬਦ ਜ਼ਰੂਰ ਕਹੋ ਅੱਜ।
ਮੈਂ ਤੇ ਇਹੀ ਕਹੂੰਗਾ, ਬਾਈ ਦਾ ਅਚਾਨਚੱਕ ਜਾਣਾ ਸਾਨੂੰ ਨਾ ਮਨਜ਼ੂਰ ਆ ਤੇ ਉਹ ਸਾਡਾ ਪਰਿਵਾਰ ਆ ਹਨਾ, ਤੇ ਅਸੀਂ ਆਪਦੇ ਪਰਿਵਾਰ ਨਾਲ ਖੜੇ ਆ। ਤੇ ਬਾਕੀ ਮੈਂ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਸਾਰਿਆਂ ਨੂੰ ਵੀ 28 ਨੂੰ ਬਾਈ ਦੀ ਮੂਵੀ ਆ ਰਹੀ ਆ, ਆਖਰੀ ਮੂਵੀ ਆ, ਪਲੀਜ਼ ਸਾਰੇ ਦੇਖਣ ਜ਼ਰੂਰ ਜਾਇਓ। Thank you.
ਬਿਲਕੁਲ ਬਿਲਕੁਲ, ਖੁਸ਼ੀਆਂ ਜ਼ਰੂਰ ਜਿਹੜੀਆਂ ਹੈਗੀਆਂ ਨੇ ਮਾਂ ਪਿਓ ਦੇ। ਇਹ ਦੇਖੋ ਅੱਜ ਪੂਰੀਆਂ ਰੌਣਕਾਂ ਨੇ, ਜਿਹੜਾ ਇੱਥੇ ਸ਼ਾਮਾ ਇੱਤਰ ਨੇ ਪੂਰੀਆਂ ਲਗਾਈਆਂ, ਤੇ ਜ਼ਰੂਰ ਸਾਰੇ 28 ਤਰੀਕ ਨੂੰ ਜਿਹੜੀ ਫਿਲਮ ਹੈ ਉਹ ਦੇਖਣ ਲਈ ਪਹੁੰਚੋ। ਕੈਮਰਾ ਪਰਸਨ ਹਾਂ
ਸ਼ਾਮਾ ਜੀ ਨੇ ਅੱਜ ਨਾ ਇੱਕ ਨਾ ਬਹੁਤ ਵਧੀਆ ਇਨਸਾਨੀਅਤ ਦਾ, ਭਾਈਚਾਰੇ ਦਾ ਦਿੱਤਾ ਹੈ ਵੀ ਜਿਹੜਾ ਭਾਈਚਾਰਾ ਹੁੰਦਾ ਨਾ, ਇੱਕ ਇਨਸਾਨੀਅਤ ਹੁੰਦੀ ਹੈ, ਮਜ਼ਹਬ ਤੋਂ, ਧਰਮਾਂ ਤੋਂ ਸਭ ਤੋਂ ਉੱਤੇ ਹੁੰਦੀ ਹੈ। ਵੀ ਇੱਕ ਸਿੱਖ ਕਲਾਕਾਰ ਨੂੰ ਇੱਕ ਮੁਸਲਿਮ ਭਾਈ ਸਾਡਾ ਸਪੋਰਟ ਕਰ ਰਿਹਾ, ਇਦੂੰ ਵੱਡਾ ਭਾਈਚਾਰੇ ਦੀ ਮਿਸਾਲ ਕੋਈ ਨਹੀਂ ਹੈ। ਆਪਾਂ ਨੂੰ ਹਮੇਸ਼ਾ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ।
ਪੈਸਾ ਛਾਪਣਾ ਤਾਂ ਕੋਈ ਵੀ ਛਾਪ ਸਕਦਾ, ਪੈਸੇ ਕੋਈ ਏਡੀ ਚੀਜ਼ ਨਹੀਂ ਹੁੰਦੀ, ਪਰ ਦਿਲ ਵੀ ਹੋਣਾ ਚਾਹੀਦਾ।
ਇਹ ਜਵੰਦਾ ਸਾਹਿਬ ਦੀ ਕਮਾਈ ਹੈ। ਇੱਕ ਆਰਟਿਸਟ ਦੀ ਦੋ ਹੀ ਕਮਾਈਆਂ ਹੁੰਦੀਆਂ, ਪੈਸਾ ਤਾਂ ਹਰੇਕ ਕਮਾ ਲੈਂਦਾ ਜੀ, ਤਾੜੀਆਂ ਤੇ ਮੋਹ ਪਿਆਰ। ਇੱਕ ਜਿਹੜਾ ਹੁੰਦਾ ਨਾ ਆਪਦੇ ਧਰਮ ਦਾ ਮੋਹ ਪਿਆਰ ਵੀ, ਤੇ ਇਹਨਾਂ ਨੇ ਹੋਰਨਾਂ ਧਰਮਾਂ ਦਾ ਮੋਹ ਪਿਆਰ ਵੀ, ਇਦੂੰ ਵੱਡਾ ਕਿਸੇ ਆਰਟਿਸਟ ਨੂੰ ਕਮਾਈ ਨਹੀਂ ਹੈ। ਸੱਚੀ ਸ਼ਰਧਾਂਜਲੀ ਇਹ ਹੈ ਵੀ ਸਾਡੇ ਸਿੱਖ ਭਰਾ ਵੀ ਖੜੇ ਨੇ, ਸਾਡੇ ਮੁਸਲਿਮ ਭਰਾ ਵੀ ਖੜੇ ਨੇ, ਇਦੂੰ ਵੱਡੀ ਕੋਈ ਸ਼ਰਧਾਂਜਲੀ ਕਿਸੇ ਨੂੰ ਨਹੀਂ ਹੋ ਸਕਦੀ।
ਤੇ ਜਸ ਭਾਜੀ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ।
Thank you so much.
ਤਾੜੀਆਂ ਜਿਨ੍ਹਾਂ ਨੇ ਇਹੋ ਜਿਹੇ ਕਲਾਕਾਰ ਦੇ ਸਾਰਿਆਂ ਤੋਂ ਵਧੀਆ।
ਤੇ ਮਤਲਬ because ਜਵੰਦਾ ਭਾਜੀ ਦੀ ਇੰਨੀ ਫੈਮਿਲੀ ਨੂੰ ਹੁਣ ਤੱਕ ਸਪੋਰਟ ਕਰ
ਸਾਰਿਆਂ ਦਾ ਬਹੁਤ ਬਹੁਤ।
ਕੱਟ ਕੱਟ।
ਰਹੇ ਨੇ।
ਸੋ 28 ਤਰੀਕ ਨੂੰ ਸਾਰੇ ਪਰਿਵਾਰ ਸਮੇਤ ਜ਼ਰੂਰ ਫਿਲਮ ਦੇਖਣ ਜਾਓ, Yamla movie. Camera person ਰਾਜਵੀਰ ਦੇ ਨਾਲ ਸੰਦੀਪ ਕੰਬੋਜ, ਵਿਰਸਾ ਢਾਬਾ ਤੇ ਸ਼ਾਮਾ ਇੱਤਰ ਦੁਕਾਨ ਤੋਂ।